ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਆਪਾਂ ਚੜਿੱਕ ਪਿੰਡ ਤੋਂ ਬਣਾ ਰਹੇ ਆ। ਪਹਿਲਾਂ ਵੀ ਇੱਕ ਵੀਡੀਓ ਇਸੇ ਘਰ ਤੋਂ ਹੀ ਬਣਾਈ, ਥੋੜ੍ਹੇ ਜਿਹੇ ਦਿਨ ਹੋ ਗਏ, ਅੰਕਲ ਜਗਤਾਰ ਦੇ ਘਰੋਂ। ਤੇ ਅੰਕਲ ਨਾਲ ਆਪਣੀਆਂ ਜਦੋਂ ਗੱਲਾਂ ਬਾਤਾਂ ਹੋਈਆਂ ਤੇ ਅੰਕਲ ਨੇ ਕਿਹਾ ਸੀਗਾ ਵੀ ਆਪਣੇ ਯਾਰ ਮਿੱਤਰ ਪਿੰਡ ਚੋਂ ਦੋ ਤਿੰਨ ਭਰਾ ਉਹ ਗਏ ਹੋਏ ਆ ਹਰਿਆਣੇ ਮੱਝਾਂ ਲੈਣ, ਤੇ ਉੱਥੋਂ ਅੰਕਲ ਨੇ ਵੀ ਇੱਕ ਝੋਟੀ ਖਰੀਦੀ ਆ ਬਹੁਤ ਚੰਗੀ ਚੰਗੀ ਕੀਮਤ ਤੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਡਾਇਮੰਡ ਪੀਸ ਦਿਖਾਉਣਾ ਆਪਾਂ ਸ਼ੌਂਕੀਆ ਤੌਰ ਤੇ ਤੁਹਾਨੂੰ, ਕਿੰਨੇ ਦੁੱਧ ਤੇ ਚੱਲਦੀ ਆ। ਤੇ ਆ ਕੱਲ੍ਹ ਹੀ ਅੰਕਲ ਹੁਣਾਂ ਨੇ ਲੈ ਕੇ ਆਏ ਆ, ਤੇ ਬਾਕੀ ਦੋ ਤਿੰਨ ਡੰਗ ਉੱਥੇ ਚਵਾਈ ਹੋ ਕੇ ਫੇਰ ਆਈ ਹੈ ਝੋਟੀ ਹਰਿਆਣੇ ਚੋਂ। ਆਪਣੇ ਬਾਈ ਇੱਕ ਤਾਂ ਬਾਈ ਆਇਆ ਹੋਇਆ, ਦੋ ਬਾਈ ਹਰਜਿੰਦਰ ਤੇ ਬਾਈ ਬਿੱਟੂ ਉਹ ਆ ਨਹੀਂ ਸਕੇ ਜਿਹੜੇ ਹਰਿਆਣੇ 'ਚ ਗਏ ਸੀਗੇ। ਤੇ ਬਾਕੀ ਅੰਕਲ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਇਹਦੀ ਡਿਟੇਲ ਪੂਰੀ ਲੈ ਕੇ ਤੁਹਾਨੂੰ ਦਿੰਨੇ ਆ। ਬਾਕੀ ਸ਼ੌਂਕੀਆ ਤੌਰ ਤੇ ਆਪਾਂ ਇਹ ਝੋਟੀ ਦਿਖਾਉਣੀ ਆ, ਚੰਗੀ ਕੀਮਤ ਤੇ ਆਈ ਆ ਤੇ ਕੀ ਇਹਦੀ ਡਿਟੇਲ ਆ ਸਾਰੀ ਆਪਾਂ ਪਤਾ ਕਰਕੇ ਅੰਕਲ ਤੋਂ ਦੱਸਦੇ ਆ। ਬਾਕੀ ਇਹਦੇ ਸੰਬੰਧ 'ਚ ਕਿੰਨਾ ਦੁੱਧ ਚੋ ਕੇ ਆਈ ਹੈ ਚ ਸਾਰਾ ਤੁਹਾਨੂੰ ਕਿਰਾ ਝੋਟੀ ਦੇਖ ਲਓ ਚਾਰ ਚੁਫੇਰੇ ਤੋਂ। ਤੇ ਆਪਾਂ ਜੋ ਅੰਕਲ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ, ਹੋਰ ਠੀਕ ਹੈ ਜੀ?
ਹਾਂਜੀ ਹਾਂਜੀ।
ਹੋਰ ਬਾਈ ਗੁਰਚੰਦੇ ਠੀਕ ਆ?
ਵਧੀਆ ਜੀ ਬਾਈ।
ਤੇ ਬਾਈ ਪਹਿਲਾਂ ਮੈਂ ਤੇਰੇ ਤੋਂ ਹੀ ਪੁੱਛੂੰਗਾ, ਆਪਾਂ ਕਿੰਨੇ ਦਿਨ ਲਾ ਕੇ ਆਏ ਬਾਈ ਹਰਿਆਣੇ?
ਬਾਈ 5 ਦਿਨ ਲੱਗ ਗਏ ਹਰਿਆਣੇ 'ਚ।
ਅੱਛਾ, 5 ਦਿਨ ਲੱਗ ਗਏ। ਬਾਈ ਬਿੱਟੂ ਵੀ ਸੀਗਾ ਨਾ ਨਾਲ ਤੇ ਹਰਜਿੰਦਰ, ਤਿੰਨ ਜਣੇ।
ਹਾਂ ਬਾਈ ਬਿੱਟੂ, ਹਰਜਿੰਦਰ ਤੇ ਮੈਂ, ਪੰਜ ਜਣੇ ਸੀ ਬਾਈ।
ਅੱਛਾ, 5 ਦਿਨ। ਤੇ ਕਿੰਨਵੇਂ ਦਿਨ ਤੁਹਾਨੂੰ ਮੱਝ ਜਾਣੀ ਕਿ ਕਿੰਨੀਆਂ ਮੱਝਾਂ ਲਈਆਂ ਉੱਥੋਂ?
ਅਸੀਂ ਜੇ ਲਿਆਉਣੀਆਂ 100 ਕੁ ਮੱਝ ਵੇਖ ਲਈ ਹੋਣੀ ਬਾਈ ਉੱਥੇ।
ਅੱਛਾ, 100 ਮੱਝ ਵੇਖੀ ਜਾਣੀ ਕਿ ਕਿੰਨੀਆਂ ਫਿੱਟ ਆਈਆਂ ਉਹਨਾਂ ਚੋਂ?
ਅਸੀਂ 4 ਮੱਝਾਂ ਬਾਈ ਬਾਹਰੋਂ ਲਿਆਏ ਆ।
ਅੱਛਾ, 4 ਮੱਝਾਂ ਲਿਆਂਦੀਆਂ।
ਇੱਕ ਇਹ ਝੋਟੀ ਚਾਚੇ ਜਗਤਾਰ ਨੂੰ ਲਿਆ ਕੇ ਦਿੱਤੀ ਆ, ਇਹਦੀ ਮਾਂ ਮੈਂ ਲਈ ਆ, ਤੇ ਦੋ ਚਾਚੇ ਬਿੱਟੂ ਨੇ ਬਾਈ ਨੇ ਅੱਡ ਲਈਆਂ ਵਾ।
ਹੂੰ। ਅੱਛਾ, ਅੱਡ ਲਈਆਂ ਬਾਈ ਬਿੱਟੂ ਨੇ ਹਨਾ। ਤੇ ਆਪਣੇ ਕੋਲ ਜਿਹੜੀ ਇਹਦੀ ਮਾਂ ਲੈ ਕੇ ਆਂਦੀ ਹੈ, ਉਹ ਵੀ ਸੱਜਰ ਸੂਈ ਹੈ ਹੁਣ?
ਹਾਂ ਬਾਈ, ਆਪਾਂ ਮਾਂ ਇਹਦੀ ਲੈ ਲਈ। ਨਹੀਂ, ਉਹ ਤੋਕੜ ਆ ਬਾਈ, 7 ਮਹੀਨਿਆਂ ਦੀ ਗੱਭਣ ਆ।
ਅੱਛਾ, ਦੁੱਧ ਹੁਣ?
ਦੁੱਧ ਨਹੀਂ ਦਿੰਦੀ ਬਾਈ, ਡਰਾਈ।
ਅੱਛਾ, ਡਰਾਈ ਹੈ। ਠੀਕ ਹੈ ਬਾਈ। ਤੇ ਇਹ ਆਪਾਂ ਝੋਟੀ ਬਾਈ ਆਪਣਾ ਜੇ ਡਿਟੇਲ ਦੀ ਗੱਲ ਕਰੀਏ, ਕੀ ਦੱਸੀ ਹੈ ਉਹਨਾਂ ਨੇ?
ਇਹ ਬਰਜੰਗੀ ਜਵਾਨੀ ਦੀ ਬਾਈ ਧੀ ਆ।
ਅੱਛਾ।
ਇਹਨਾਂ 3 ਟਾਈਮ ਚੋ ਕੇ 16 ਕਿਲੋ ਦੁੱਧ ਅਸੀਂ ਚਵਾਈ ਕਰਕੇ ਲਈ ਆ।
ਅੱਛਾ ਜੀ। ਇਹਦੀ ਉਮਰ ਕਿੰਨੀ ਹੈ ਬਾਈ?
ਉਮਰ ਬਾਈ 2 ਦੰਦ ਹੀ ਆ ਹਜੇ, ਪੂਰੇ ਵੀ ਨਹੀਂ ਦੰਦ ਦੋ, ਬਰਾਬਰ ਨਹੀਂ ਕੀਤੇ ਹਜੇ ਬਾਈ।
ਹਜੇ ਦੋ ਦੰਦ। ਅੱਛਾ, ਯਾਨੀ ਕਿ ਬਰਾਬਰ ਨਹੀਂ ਕੀਤੇ। ਅੱਛਾ, ਤੇ ਜੇ ਇਹਦੀ ਗੱਲ ਕਰੀਏ ਆਪਾਂ 16 ਕਿੱਲੋ ਦੁੱਧ ਦੋ ਟਾਈਮ ਚੋ ਕੇ ਲਈ ਉੱਥੋਂ?
ਹਾਂ ਬਾਈ, 3 ਟਾਈਮ ਚੋਈ ਸੀ।
ਤਿੰਨ ਟਾਈਮ ਚੋਈ ਆ 16 ਕਿੱਲੋ ਦੁੱਧ ਤੋਲ ਕੇ।
ਹਾਂ, ਤੋਲ ਕੇ ਲਈ 4.51 ਦੀ ਬਾਈ ਆਪਾਂ ਲਈ ਆ।
ਤੇ ਰੇਟ ਦੀ ਜੇ ਗੱਲ ਕਰੀਏ ਆਪਾਂ ਕਿੰਨੇ ਦੀ ਖਰੀਦੀ? ਉੱਥੋਂ 4.51 ਦੀ ਲਈ।
ਹਾਂ,
ਠੀਕ ਹੈ। ਤੇ ਬਾਕੀ ਤੁਹਾਨੂੰ ਝੋਟੀ ਦਿਖਾ ਦਿੰਦਾ ਮੈਂ ਫੇਰ ਤੋਂ ਦੁਬਾਰਾ ਤੋਂ। ਇਹ ਆਪਾਂ ਤੋਰ ਕੇ ਵੀ ਦਿਖਾਉਣੇ ਆ, ਸਿੰਗੀ ਦੇਖ ਲਓ। ਆਪਣਾ ਬੁੱਲ ਕਿਹੜੇ ਦੀ? ਬਰਜੰਗੀ।
ਬਰਜੰਗੀ ਜਵਾਨੀ ਦੀ।
ਦੇਖ ਸਕਦੇ ਹੋ, ਠੋਸ ਹਵਾਨੇ ਦੀ ਆ।
ਦੇਖ ਸਕਦੇ ਪੱਟਾਂ ਦੇ ਸਾਨ੍ਹ ਵਾਲਾ ਹਵਾਨਾ, ਥਣ ਦੇਖ ਸਕਦੇ ਹੋ, ਚਾਰੇ ਥਣ ਇੱਕੋ ਜਿਹੇ ਆ। ਸਿੰਗੀ ਮੂੰਹ ਮੱਥਾ ਦੇਖ, ਕੱਦ ਬਹੁਤ ਹੈ ਹਨਾ ਬਾਈ, ਦੋ ਦੰਦ ਦੇ ਹਿਸਾਬ ਨਾਲ ਹਨਾ। ਆ ਮੈਨੂੰ ਲੱਗਦਾ
ਬਰਜੰਗੀ ਦੀਆਂ ਬਈ ਸਭ ਤੋਂ ਜ਼ਿਆਦਾ ਕੱਦ ਲੰਬੇ ਦੀਆਂ ਹੀ, ਉੱਚੇ ਦੀਆਂ ਆਉਂਦੀਆਂ।
ਹਾਂ, ਵੱਡੀਆਂ ਵਾਲੀਆਂ ਝੋਟੀਆਂ ਆਉਂਦੀਆਂ ਉਹਦੀਆਂ। ਐਰਕੀ PDF ਮੇਲੇ ਤੇ ਵੀ ਮੈਂ ਵੇਖੀਆਂ, ਉਹ ਲੈ ਕੇ ਆਇਆ ਸੀ ਆਪ ਬਾਈ।
ਬਹੁਤ ਬਰਜੰਗੀ ਵੱਡੀ ਪੱਧਰ ਤੇ ਵੱਡੀਆਂ ਮੱਝਾਂ ਆਉਂਦੀਆਂ ਬਈ।
ਆ ਦੋ ਤਿੰਨ ਝੋਟੀਆਂ। ਆਪਣੇ ਪਿੰਡ ਵੀ ਜਿਹੜੀਆਂ ਕੱਟੀਆਂ ਝੋਟੀਆਂ ਉਹ ਵੀ ਬਹੁਤ ਵੱਡੀਆਂ।
ਬਾਕੀ ਉਹਨਾਂ ਦੀ ਸੀਮਨ 'ਚ ਵੀ
ਤੇ ਬਾਕੀ ਤੁਸੀਂ ਦੇਖ ਸਕਦੇ ਹੋ,
ਆਪਾਂ 25 ਲੱਖ ਦੀ ਮਸ਼ੀਨ ਲਿਆ।
ਅੱਗਿਓਂ ਦੇਖ ਸਕਦੇ ਹੋ, ਕੰਬਲੀ ਦੇਖੋ ਜਮਾਂ ਹੀ ਨਿੱਕੀ ਜਿਹੀ ਹੈ। ਬਰੀਡ ਦੇਖ ਸਕਦੇ ਹੋ, ਪੂਰੀ ਫੁੱਲ ਟੌਪ ਕਹਿ ਲਈਏ ਮੋਹਰਾ। ਹਵਾਨਾ ਦੇਖੋ, ਕੰਪੈਕਟ ਆਰਡਰ ਹੈ ਤੇ ਕੱਦ ਕਾਠ ਦੇਖ ਲਓ। ਖੁੱਲ ਗਏ ਬਾਈ। ਤੇ ਬਾਕੀ ਅੰਕਲ ਦੀ ਸਾਂਭ ਸੰਭਾਲ ਤੁਸੀਂ ਦੇਖ ਹੀ ਸਕਦੇ ਹੋ। ਇੱਕ ਵਾਰੀ ਫੇਰ ਦੇਖ ਲਓ ਸਾਈਡ ਤੋਂ, ਹਵਾਨਾ ਚੈੱਕ ਕਰ ਲਓ। ਸਾਰੀਆਂ ਮੱਝਾਂ ਜਿਹੜੀਆਂ ਅੰਕਲ ਕੋਲੇ ਦੂਜੀਆਂ ਵੀ ਮੱਝਾਂ ਪੂਰੀਆਂ ਟੌਪ ਦੀਆਂ ਦੇਖ ਸਕਦੇ ਹੋ। ਤੇ ਹਜੇ ਦੋ ਦੰਦ ਆ, ਹਾਈਟ ਚੈੱਕ ਕਰ ਲਓ। ਇਹਦੇ ਮਗਰ ਬਾਈ ਮੇਲ ਕਾਫ ਆ ਨਾ,
ਹਾਂ ਬਈ ਮੈਂ ਤਾਂ
ਮੇਲ ਕਾਫ ਆ, ਦੇਖ ਸਕਦੇ ਹੋ। 451 ਦੀ ਬਾਈ ਨੇ ਖਰੀਦੀ ਹੈ। ਸਪੇਸ ਦੇਖ ਸਕਦੇ ਹੋ ਫਿਰ ਤੋਂ, ਪਿੱਠ ਪੁੜਾ। ਇੱਕ ਸ਼ੌਂਕੀਆ ਤੌਰ ਤੇ ਵੀਡੀਓ ਬਣਾਉਣੀ ਸੀਗੀ ਵੀ ਉਦਣ ਅੰਕਲ ਨੇ ਦੱਸਿਆ ਸੀਗਾ ਵੀ ਚਾਰ ਆਪਣੇ ਆਪਣੇ ਫਰੈਂਡ ਗਏ ਹੋਏ ਆ ਤਿੰਨ ਜਣੇ।
ਬੱਚਾ ਇਹ ਦਿਖਾ ਦੇ।
ਬੱਚਾ ਆਹਾ ਮਗਰ ਥੋੜ੍ਹੇ ਵਾਈਟ ਵਾਲ ਆ ਗਏ, ਕੁਦਰਤੀ ਕਈ ਵਾਰੀ ਆ ਜਾਂਦੇ ਆ। ਤੇ ਬਾਕੀ ਇੱਧਰਲੀ ਸਾਈਡ ਵੀ ਜੋ ਕੱਟਾ ਇੱਕ ਆ ਅੰਕਲ ਨੇ ਘਰੇ ਰੱਖਿਆ ਹੋਇਆ, ਪਹਿਲਾਂ ਵੀ ਵੀਡੀਓ ਚੈੱਕ 'ਚ ਦਿਖਾਇਆ ਆਪਾਂ ਤੁਹਾਨੂੰ। ਜਿਹੜੀ ਤੁਸੀਂ ਮੱਝ ਦੇਖ ਸਕਦੇ ਹੋ, ਵੱਡੀ ਮੱਝ, ਉਹਦਾ ਬੱਚਾ ਇਹ।
ਉਹਦੀ ਚੁਆਈ ਵੀ ਹਰਿਆਣੇ ਦੀ ਮੱਝ।
ਇੱਧਰ ਚਵਾਈ ਕਰੀ ਜਾਂਦਾ ਬਾਈ। ਇਹ ਹਰਿਆਣੇ ਦੀਆਂ ਹੀ ਆ, ਸਾਰਾ ਮਾਲ ਹਰਿਆਣੇ 'ਚੋਂ ਹੀ ਆਇਆ ਅੰਕਲ ਦਾ, ਜਿੰਨਾ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਆ ਝੋਟੀ ਦੀ ਆਪਾਂ ਵੀਡੀਓ ਦਿਖਾਉਣੀ ਸੀ ਤੁਹਾਨੂੰ, ਮੇਨ ਝੋਟੀ ਦੀ ਆ ਵੀਡੀਓ ਸੀ, ਕਿਉਂਕਿ ਅੰਕਲ ਨੇ ਉਦਣ ਕਿਹਾ ਸੀਗਾ ਵੀ ਆਪਣਾ ਮਾਲ ਸਾਰਾ ਹਰਿਆਣੇ 'ਚੋਂ ਹੀ ਆਉਂਦਾ। ਬਾਕੀ ਮੱਝਾਂ ਤੁਹਾਨੂੰ ਦਿਖਾਤੀਆਂ ਕਿ ਅੰਕਲ ਜੀ ਨਾਲ ਹੀ ਗੱਲ ਕਰ ਰਹੇ। ਹੋਰ ਅੰਕਲ ਜੀ ਕੀ ਹਾਲ ਆ ਜੀ?
ਠੀਕ ਹੈ, ਠੀਕ ਹੈ ਪੁੱਤ, ਹੋਰ ਸਾਵਧਾਨੀਆਂ ਸਾਵਧਾਨੀਆਂ।
ਤੇ ਅੰਕਲ ਜੀ ਵਧਾਈਆਂ ਜੀ ਤੁਹਾਨੂੰ ਝੋਟੀ ਦੀ। ਹਾਂਜੀ, ਫਿਰ ਆਪਾਂ ਨੂੰ ਬਾਈ ਬਿੱਟੂ ਹੁਣੀ ਵੀਡੀਓ ਭੇਜਦੇ ਸੀਗੇ ਜੀ
ਹਾਂਜੀ, ਅਸੀਂ ਵੀ ਸਾਰੇ ਜਾਣੇ ਰਾਇ ਕਰਦੇ ਸੀ।
ਰਹਿ ਕਰਕੇ ਹਨਾ, ਮੱਝਾਂ ਤਾਂ ਕਾਫੀ ਵੇਖੀਆਂ ਇਹਨਾਂ ਨੇ ਨਾ।
ਬਹੁਤ ਹੱਦੋਂ ਵੱਧ ਮਿਹਨਤ ਕੀਤੀ ਬੰਦਿਆਂ ਨੇ, ਕਿਉਂਕਿ ਪਸ਼ੂ ਚੋਣਾ ਟਾਈਮ ਨਾਲ ਹਨਾ।
ਵੀ 4 ਦਿਨ 5 ਲੱਗ ਵੀ ਗਏ।
ਦੇਖੋ ਹੁਣ ਸੁਬਾਹ ਮੱਝ ਚੋਣੀ ਤੇ ਕਿੰਨੇ ਵਜੇ ਆਪਾਂ ਨੂੰ ਉੱਠਣਾ ਪਊ, ਉੱਠ ਕੇ ਤੇ ਫਿਰ ਜਾ ਕੇ ਪਸ਼ੂ ਚੋਣੇ, ਕਿਹੜਾ ਇੱਕ ਚੋਣਾ, ਤੇ ਪੰਜ ਚਾਰ ਪਸ਼ੂ ਰੋਕੇ ਹੁੰਦੇ ਸੀ ਵੀ ਅਸੀਂ ਆਉਂਦੇ ਹਾਂ।
ਸਹੀ ਗੱਲ ਹੈ। ਹੂੰ ਹੂੰ
ਤੇ ਇਹਦੇ ਕਰਕੇ ਵੀ ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਵਿਚਾਰਿਆਂ ਨੇ ਬਹੁਤ ਮਿਹਨਤ ਕਰਕੇ ਤੇ ਬਹੁਤ ਸ਼ਾਨਦਾਰ ਝੋਟੀ ਲਿਆ ਕੇ ਦਿੱਤੀ ਮੈਨੂੰ।
ਸਹੀ ਹੈ ਜੀ, ਸਹੀ ਹੈ ਜੀ। ਡਾਇਮੰਡ ਪੀਸ ਹੀ ਲਿਆ ਕੇ ਦਿੱਤਾ ਨਾ।
ਹਾਂ ਜੀ ਹਾਂ, ਵੀ ਮੈਂ ਇਹਨਾਂ ਨੂੰ ਇਹ ਤਰਜੀਹ ਦਿੱਤੀ ਵੀ ਮੇਰਾ ਸ਼ੌਂਕ ਜਿਹੜਾ ਵੀ ਪਸ਼ੂ ਦੀ ਪਹਿਲ ਹੈ, ਪੈਸਾ ਬਾਅਦ 'ਚ।
ਹੂੰ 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 ਪੈਸਾ ਬਾਅਦ ਚ, ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਨਾ।
ਹਾਂ, ਮੈਂ ਕਿਹਾ ਵੀ ਮਤਲਬ ਇਹ ਨਾ ਹੋਵੇ ਵੀ ਮੇਰਾ ਇਹ ਤੁਸੀਂ ਥਾਂ ਹੀ ਛਡਾ ਦਿਓ, ਕਿਉਂਕਿ ਹੁਣ ਟੌਪ ਦੇ ਪਹਿਲਾਂ ਸਾਰੇ ਪਸ਼ੂ ਸੀ ਤੇ ਮੈਂ ਆ ਕੇ ਬਹਿੰਦਾ ਸੀ, ਅਤੇ ਜੇ ਕੋਈ ਉਹ ਜਿਹੀ ਮੱਝ ਆ ਜਾਂਦੀ ਤਾਂ ਹੋ ਸਕਦਾ ਇਹ ਫਿਰ ਮੈਂ ਆਉਣੋਂ ਵੀ ਹਟ ਜਾਂਦਾ।
ਹੂੰ ਸਹੀ ਹੈ ਜੀ, ਸਹੀ ਹੈ। ਪਸ਼ੂ ਸੀਗੇ। ਹੂੰ ਹੂੰ
ਜੇ ਪਸ਼ੂ ਇੱਕ ਅੱਧਾ ਵੀ ਉਹ ਜਿਹਾ ਹੋ ਜੇ ਨਾ, ਫਿਰ ਮੈਂ ਆਉਂਦਾ ਵੀ ਨਹੀਂ ਹੁੰਦਾ ਪਸ਼ੂਆਂ 'ਚ।
ਹੂੰ ਫਿਰ ਮਾੜੇ ਪਸ਼ੂ ਦਾ ਫਿਰ ਦਿਲ ਵੀ ਨਹੀਂ ਕਰਦਾ ਨਾ।
ਹਾਂ, ਫਿਰ ਨਹੀਂ ਮੇਰਾ ਮਨ ਨਹੀਂ ਕਰਦਾ ਹੁੰਦਾ, ਕਿਉਂਕਿ ਮੇਰੀ ਨਿਗਾਹ ਹੀ ਉੱਥੇ ਜਾ ਕੇ ਟਿਕਣੀ ਹੁੰਦੀ ਵੀ ਪੰਜਾਂ ਦੀ 50 ਦੀ ਨਹੀਂ, ਸਿਰਫ ਐਂ ਆ ਵੀ ਜਦੋਂ ਜਾਵਾਂ ਅਤੇ ਵੀ ਹੋਵੇ ਵੀ ਠੀਕ ਆ ਯਾਰ।
ਸਹੀ ਹੈ, ਸਹੀ। ਹੂੰ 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 ਸਹੀ ਹੈ ਜੀ।
ਹਾਂ,
ਤੇ ਬਾਕੀ ਆਪਣਾ ਬਾਈ ਇਹ ਜਿਹੜਾ ਧਾਰਾਂ ਚੋਈ ਜਾਂਦਾ, ਜਦੋਂ ਮੈਂ ਆਇਆ ਪਹਿਲਾਂ ਇਹਦੇ ਨਾਲ ਗੱਲ ਕੀਤੀ, ਕਹਿੰਦਾ ਝੋਟੀ ਇੰਨੀ ਕੁ ਠੰਡੀ ਸੀਲ ਆ ਵੀ ਕੱਟੇ ਤੋਂ ਬਿਨਾਂ ਹੀ ਮਿਲ ਪੈਂਦੀ।
ਇਹ ਤਾਂ ਮੈਂ ਇਹਨੂੰ ਕਹਿੰਦਾ ਹੁੰਦਾ ਵੀ ਬੱਚੇ ਨੂੰ ਨਾ ਵੀ ਦੁੱਧ ਵੀ ਆਪਣਾ ਜਾਂ ਭਾਂਡਾ ਜਿਹੜਾ ਉਹ ਪੂਰੇ ਤੱਤੇ ਪਾਣੀ ਨਾਲ ਧੋ ਕੇ ਵੀ ਫੇਰ ਇਹਨੂੰ ਪਿਆਇਆ ਕਰ।
ਹੂੰ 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 ਹੂੰ
ਪਰ ਉਹ ਮੱਝ ਹੀ ਕੁਦਰਤੀ ਮਹਾਰਾਜ ਦੀ ਕਿਰਪਾ ਨਾਲ ਇੰਨੀ ਠੰਡੀ ਆ।
ਠੰਡੀ ਸੀਲ ਆ, ਹਾਂਜੀ।
ਹਾਂ, ਅਤੇ ਜੇ ਥਾਪੀ ਮਾਰਤੀ ਤਾਂ ਵੀ ਮਿਲ ਪੈਣੀ ਹੈ।
ਹੂੰ
ਫਿਰ ਇਹਨੇ ਤਾਂ ਹੁਣ ਥਾਪੀ ਮਾਰ ਕੇ ਬਹਿ ਜਾਣਾ, ਅਤੇ ਉਹਨੂੰ ਹੁਣ ਮੈਂ ਇਹਨੂੰ ਕਿਹਾ ਵੀ ਘੱਟੋ ਘੱਟ ਇਹਨੂੰ 2 ਕਿੱਲੋ ਦੁੱਧ ਜ਼ਰੂਰ ਪਿਆਇਆ ਕਰ, ਵੀ ਆਪਾਂ ਨੂੰ ਡੈਰੀ ਦਾ ਲਾਲਚ ਨਹੀਂ, ਆਪਾਂ ਕਿਹੜਾ ਵੀ ਪੈਸੇ ਦੀ ਬਾਬਤੀ ਮਤਲਬ ਹਾਂ ਵੀ 15 ਦਿਨ ਬਹੀ ਟੇਕਣੀ ਹੈ, ਵੀ ਚੰਗਾ ਮਤਲਬ ਪਸ਼ੂ ਨੂੰ ਖੁਰਾਕ ਪਾ।
ਹੂੰ ਪਿਆਇਆ ਕਰ, ਸਹੀ ਗੱਲ। ਹੂੰ ਸਹੀ ਗੱਲ ਆ, ਸ਼ੌਂਕ ਦਾ ਆਪਣਾ ਕਿੱਤਾ ਹੈ ਨਾ ਜੀ। ਸਹੀ ਗੱਲ ਹੈ। ਹੂੰ
ਅਤੇ ਬਾਕੀ ਇਹਨੂੰ ਛੱਡਿਆ ਵੀ ਪਸ਼ੂਆਂ 'ਤੇ ਹੀ ਆ।
ਹੂੰ ਇਹ ਸੂਈ ਕਿੰਨੇ ਦਿਨਾਂ ਦੀ ਦੱਸਿਆ ਸੀਗਾ?
ਇਹ 22 ਦਿਨ ਹੋ ਗਏ।
22 ਦਿਨਾਂ ਦੀ ਸੂਈ। ਹਾਂ, ਅੱਜ 22 ਦਿਨ ਹੋ ਗਏ ਹਨਾ, ਕਿ ਉਦੋਂ ਯਾਨੀ ਕਿ 22 ਦਿਨਾਂ ਦੀ ਸੂਈ ਨੇ 16 ਕਿੱਲੋ ਦਿੱਤਾ।
ਹਾਂ, ਜਿੱਦਾਂ ਆਈ ਸੀਗੀ ਉਹਦੇ 22 ਆਉਂਦੀ ਸੀ, ਅੱਜ 22 ਦਿਨ ਹੋ ਗਏ। ਹਾਂ,
45 ਦਿਨ, 50 ਦਿਨ ਪਹਿਲਾਂ ਝੋਟੀ ਵੱਧਦੀ, 50 ਦਿਨ 2 ਮਹੀਨੇ ਵਾਂਗੂ ਹੀ ਲੈ ਜਾਂਦੀ।
ਆਹੋ, ਆਪਾਂ ਨੂੰ ਸਹੀ ਤਾਂ ਜਾਣੀ ਪਹਿਲਾਂ ਜਿਹੜੀਆਂ ਪਹਿਲਣਾ ਮੱਝਾਂ ਉਹ ਤਾਂ ਸਮਝ ਲਓ ਵੀ ਮਹੀਨੇ ਤੋਂ ਉੱਤੇ ਜਿਹੜੀਆਂ ਹੁੰਦੀਆਂ ਉੱਤੇ ਉਹ ਜਾ ਕੇ ਆਉਂਦੀਆਂ ਸਹੀ ਦੁੱਧ 'ਤੇ, ਅਤੇ ਜਿਹੜੀਆਂ ਵੀ ਦੂਜੇ ਤੀਜੇ ਸੂਏ ਆ ਇਹ ਆ ਜਾਂਦੀਆਂ 20-22 ਦਿਨਾਂ 'ਤੇ ਦੁੱਧ 'ਤੇ, ਹੈ ਨਾ।
ਹੂੰ ਹੂੰ ਸਹੀ ਦੁੱਧ ਤੇ ਤਾਂ ਜੀ। ਹੂੰ ਸਹੀ ਗੱਲ, ਸਹੀ ਗੱਲ ਹੈ ਜੀ। ਤੇ ਹੂੰ
ਹੁਣ ਆਹ ਜਿਹੜੀ ਮੱਝ ਹੈ ਇਹ ਸਾਨੂੰ ਪਤਾ ਵੀ ਆ ਦੂਜੇ ਨੰਬਰ 'ਤੇ ਜਿਹੜੀ ਇਹਦੇ ਨਾਲ ਹੈ, ਵੀ ਇਹ ਜਿੱਦੇ ਸੂਪੀ ਅਤੇ ਇਹਨੇ ਮਤਲਬ ਜਲਦੀ ਦੁੱਧ 'ਚ ਆ ਜਾਣਾ ਹੁੰਦਾ।
ਅੱਛਾ ਜੀ, ਆਹ ਹੂੰ ਠੀਕ ਹੈ ਜੀ, ਸਹੀ ਹੈ ਜੀ।
ਹਾਂ,
ਇਹ ਬਾਕੀ ਇਹਦਾ ਥੋੜ੍ਹਾ ਟਾਈਮ ਹੀ ਰਹਿ ਗਿਆ ਨਾ ਸੂਣ 'ਚ,
ਬਸ ਦਿਨ ਉੱਤੇ ਹੀ ਲਈ ਜਾਂਦੀ ਆ ਹੁਣ।
ਉੱਤੇ ਹੀ ਲਈ ਜਾਂਦੀ ਹੈ। ਇਹਦਾ ਸੇਲ ਬਾਰੇ ਹੈ ਨਾ ਵਿਚਾਰ ਹੈਗਾ ਆਪਣਾ ਨਾ।
ਕੀਤਾ ਸੀਗਾ ਮਾਨ ਜਿਹਾ, ਫਿਰ ਮੈਂ ਕਿਹਾ ਛੱਡ ਖੜਾ ਕੀ ਚੱਲ।
ਅੱਛਾ, ਜੇ ਵੈਗੀ ਤਾਂ ਤੁਸੀਂ ਦੋ ਚਿੱਤਾ ਚਿੱਤਾ ਹੈ ਨਾ ਜੀ।
ਨਹੀਂ, ਹੁਣ ਨਹੀਂ ਵੇਚਦੇ, ਛੱਡੋ ਖੜਾ, ਹਾਂ ਇਹ ਵਿਚਾਰੀ ਫਿਰਦੀ ਰਹੂਗੀ, ਕਿਉਂਕਿ ਟੀਕਾ ਚੰਗਾ ਭਰਾਇਆ ਅਤੇ ਕੱਟੀ ਦੇਗੀ ਤਾਂ ਫਿਰ ਠੀਕ ਹੈ।
ਅੱਛਾ ਜੀ, ਯਾਨੀ ਕਿ ਇਹ ਤਾਂ ਗੱਲ ਹੈ। ਹੂੰ ਹੂੰ ਦੋ ਪਸ਼ੂ ਹੋ ਜਾਂਦੇ ਇੱਕ ਹਿਸਾਬ ਦੇ, ਦੋ ਰਲ ਜਾਂਦੇ।
ਹੂੰ।
ਤੇ ਬਾਕੀ ਤੁਹਾਨੂੰ
ਆ ਕੱਟਿਆਂ ਬਾਰੇ ਬਹੁਤ ਫਰਮਾਇਸ਼ਾਂ ਆਉਂਦੀਆਂ ਵੀ ਸਾਨੂੰ ਬਾਈ ਕੱਟਾ ਨਹੀਂ ਯਾਰ, ਕੱਟਾ ਦੇ।
ਅੱਛਾ ਫੋਨ ਕਾਫੀ ਆਏ ਹੈ ਨਾ ਜੀ।
ਹਾਂ ਜੀ, ਬਹੁਤ ਆਏ ਆ, ਅਤੇ ਪਰ ਹਜੇ ਦੁੱਧ ਚਾਹੁੰਦੇ ਆ।
ਅੱਛਾ ਜੀ। ਇਹ ਦੁੱਧ ਚੰਗਾ ਜਦੋਂ।
ਹਾਂ, ਤੇ ਲੰਮਾ ਟਾਈਮ ਸਾਡੇ ਪਸ਼ੂ ਜਿਹੜੀਆਂ ਆਮ ਲੋਕੀ ਕਹਿ ਦਿੰਦੇ ਮੈਂ ਇੰਨਾ ਟਾਈਮ ਦੁੱਧ ਦਿੰਦੀ ਆ, ਅਸੀਂ ਹਮੇਸ਼ਾ ਹੀ ਪਸ਼ੂ ਆਪ ਛੱਡਦੇ ਆ ਵੀ ਕਿਤੇ ਆਏ ਨਹੀਂ।
ਹਾਂਜੀ। ਅੱਛਾ ਜੀ।
ਹੁਣ ਇਹ ਮੱਝ ਹੈ, ਇਹ ਦਿਨਾਂ ਦੇ ਸੂਣਾ ਤੇ ਅਸੀਂ 15 ਦਿਨਾਂ ਦੇ ਵਿੱਚ ਛੱਡੀ, 2.5 ਮਹੀਨੇ ਦੀ ਰਹਿ ਗਈ ਸੂਣ 'ਚ ਤੇ ਮਸਾਂ ਅਸੀਂ ਇਹ ਛੱਡੀ, ਇਹਦੇ ਜਮਾਂ ਤੂੜੀ ਤੇ ਰੱਖ ਕੇ।
ਹੂੰ। ਅੱਛਾ ਜੀ। ਅੱਛਾ, 15। ਅੱਛਾ ਜੀ। ਠੀਕ ਹੈ ਜੀ, ਲੰਮਾ ਟਾਈਮ ਦੁੱਧ ਦਿੰਦੀਆਂ।
ਇੰਨਾ ਲੰਮਾ ਟਾਈਮ ਦੁੱਧ ਦਿੰਦੀਆਂ। ਆਹ ਵੀ ਹੁਣ 5-5 6-6 ਮਹੀਨਿਆਂ ਦੇ ਨੇੜੇ ਹੋਏ ਪਈਆਂ ਤੇ ਆਹ ਤੁਸੀਂ ਦੁੱਧ ਦੇਖ ਲਓ।
ਹੂੰ। ਦੁੱਧ ਆ ਪਰਲੀ ਮੱਝ ਮੇਰੇ ਸਾਹਮਣੇ ਚੋਈ ਆ, ਦੁੱਧ ਸੀਗਾ ਉਹਦਾ 7 ਕਿੱਲੋ ਤੋਂ ਬਾਹਰ ਹੋਊਗਾ ਜੀ।
ਹਾਂ ਹਾਂ ਹਾਂ, ਬਾਹਾ ਆਹ ਚੀਜ਼ ਆ।
5-6 ਮਹੀਨੇ ਦੀ ਸੂਈ ਆ ਬਾਈ, ਉਹ ਦੱਸਦਾ ਸੀਗਾ।
ਹਾਂ ਹਾਂ
ਤੇ ਚੰਗੇ ਦੁੱਧ ਵਾਲੀਆਂ। ਬਾਕੀ ਜੇ ਕਿਸੇ ਨੇ ਇਹਨਾਂ 'ਚੋਂ ਕੱਟਾ, ਅੰਕਲ ਦੱਸਦਾ ਵੀ ਦੇ ਦਾਂਗੇ 2-3 ਮਹੀਨਿਆਂ ਤੱਕ, ਗਾਂ ਮੱਝਾਂ ਜੋ ਡਰਾਈ ਹੋ ਗਈਆਂ ਤੇ ਕੱਟੇ ਤੁਹਾਨੂੰ ਦੇ ਸਕਦੇ ਆ ਬਰੀਡਿੰਗ ਵਾਸਤੇ।
ਹਾਂ,
ਆ ਮੱਝ ਦਾ ਵਿਚਾਰ ਸੀਗਾ ਦੋ ਚਿੱਤਾ ਚਿੱਤਾ ਅੰਕਲ ਦਾ। ਤੇ ਬਾਕੀ ਤੁਸੀਂ ਕੰਟੈਕਟ ਕਰ ਲਿਓ। ਝੋਟੀ ਫੇਰ ਤੋਂ ਦੁਬਾਰਾ ਦਿਖਾ ਦੇਣਾ ਤੁਹਾਨੂੰ ਮੈਂ ਲਾਸਟ ਤੇ, ਦੇਖ ਸਕਦੇ ਹੋ।
ਠੀਕ ਹੈ ਜੀ, thank you.
ਸਿੰਗੀ, ਮੂੰਹ ਮੱਥਾ ਬਿਲਕੁਲ ਵੀ ਕੋਈ ਲੰਕਵਾ ਢਿੱਲਾ ਮਾਸ ਨੀਗਾ, ਦੇਖ ਸਕਦੇ ਹੋ।
10:30 ਤੁਰ ਪਾਂਗੇ।
ਤੇ ਹਵਾਨੇ ਤੇ ਵੇਂਸ ਦੇਖ ਸਕਦੇ ਹੋ।
ਹਾਂ ਹਾਂ, ਨਹੀਂ, 12 12 ਕੁ ਵਜੇ, 12:15 ਹੀ ਜਾਣਾ।
ਤੇ ਸਿੰਗੀ ਫਿਰ ਤੋਂ ਮੂੰਹ ਮੱਥਾ ਦੇਖ ਸਕਦੇ ਹੋ, ਕੰਪੈਕਟ ਆਰਡਰ ਹੈ।
ਠੀਕ ਠੀਕ
ਹਵਾਨਾ ਦੇਖ ਸਕਦੇ ਹੋ ਮਗਰਲੀ ਸਾਈਡ ਤੋਂ।
ਠੀਕ ਠੀਕ।
ਜਦੋਂ ਨੂੰ ਇਹਨੇ ਦੰਦਾਂ 'ਚ ਰਲਣਾ, ਪੂਰੀ ਵੱਡੀ ਮੱਝ ਸੋਹਣੀ ਬਣੂਗੀ। ਤੇ
ਦੇਖੋ, ਕਰਮਾਂ ਦੀਆਂ ਗੱਲਾਂ ਹੁੰਦੀਆਂ, ਕੋਈ ਵੀ ਪਸ਼ੂ ਆ ਆਪਾਂ ਜਦੋਂ ਲੈ ਲਿਆ ਉਸ ਤੋਂ ਬਾਅਦ ਤੁਹਾਡੇ ਕਰਮ ਆ, ਹਨਾ।
ਇਹ ਤਾਂ ਗੱਲ। ਹਾਂਜੀ। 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 ਹੂੰ।
ਮੈਂ ਕਦੇ ਅੱਜ ਤੱਕ ਜਿੱਥੋਂ ਪਸ਼ੂ ਖਰੀਦਿਆ, ਜਿੱਥੋਂ ਵੀ ਖਰੀਦਿਆ, ਜਾ ਕੇ ਮੇਰਾ ਰਿਕਾਰਡ ਪੁੱਛ ਲਿਓ ਵੀ ਉਹ ਬੰਦੇ ਨੇ ਕਿਤੇ ਤੁਹਾਨੂੰ ਆ ਕੇ ਇਹ ਕਿਹਾ ਵੀ ਆ ਤੇਰੀ ਮੱਝ ਐਂ ਕਰ ਗਈ ਜਾਂ ਐਂ ਕਰ ਗਈ।
ਹੂੰ। ਹੂੰ।
ਇਹ ਕਿਸਮਤ ਦੀਆਂ ਗੱਲਾਂ, ਇਹ ਮਤਲਬ ਪਸ਼ੂ ਤਾਂ ਮਤਲਬ ਬੰਦੇ ਦਾ ਨਹੀਂ ਪਤਾ, ਪਸ਼ੂ ਬਾਰੇ ਆਪਾਂ ਕੀ ਗਰੰਟੀਆਂ ਕੀ ਦੇਵਾਂਗੇ ਯਾਰ।
ਹੂੰ। ਸਹੀ ਗੱਲ ਹੈ ਜੀ। ਸਾਹ ਵਾਲੀਆਂ ਚੀਜ਼ਾਂ, ਸਹੀ ਗੱਲ ਹੈ। ਬਾਕੀ ਦੁੱਧ ਪੁੱਤ ਕਰਮਾਂ ਦਾ ਜੀ, ਹਨਾ।
ਹਾਂ ਹਾਂ, ਵੀ ਇੱਕ
ਉਹ ਜ਼ਰੂਰ ਇਹ ਮੱਝਾਂ ਕਈ ਵਾਰੀ ਦੂਜੇ ਸੂਏ ਘੱਟ ਵੀ ਜਾਂਦੇ, ਘੱਟ ਵੀ ਦੁੱਧ ਦੇ ਦਿੰਦੀਆਂ ਕਈ ਵਾਰੀ।
ਇੱਕ ਵਾਰ ਦੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਸਾਡੇ ਕੋਲੇ ਬਹੁਤ ਚੰਗੀ ਮੱਝ ਸੀ, ਬਹੁਤ ਮੈਨੂੰ ਫਰਮਾਇਸ਼ ਆਈ ਵੀ ਸਾਨੂੰ ਦੇ ਦੇ।
ਹਾਂਜੀ।
ਮੇਰਾ ਮਨ ਉਹ 'ਤੇ ਐਂ ਬਣ ਗਿਆ ਵੀ ਐਤਕੀ ਇਹਦਾ ਦੁੱਧ ਵੱਧ ਲੈਣਾ।
ਹਾਂਜੀ।
ਮੈਂ ਉਹਨੂੰ ਜ਼ਿਆਦਾ ਹੱਥ ਪਾ ਲਿਆ, ਉਹ ਜ਼ਿਆਦਾ ਹੱਥ ਪਾ ਕੇ ਅਤੇ ਉਹ ਭਾਰੀ ਹੋ ਗਈ, ਜਿੱਥੇ ਜਿੰਨਾ ਦੁੱਧ ਦਿੰਦੀ ਸੀ ਉਹਦੇ ਨਾਲੋਂ ਘੱਟ ਗਿਆ।
ਅੱਛਾ ਜੀ। ਹਾਂਜੀ। ਹੂੰ। ਘੱਟ ਗਏ।
ਫਿਰ ਮੈਂ ਡਾਕਟਰਾਂ ਨੂੰ, ਯਾਰ ਦੋਸਤ ਸੀ ਸਾਰੇ ਜਿਹੜੇ ਡਾਕਟਰ, ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਉਹ ਫਿਰ ਦੇਖਣ ਆਏ।
ਹੂੰ। ਹਾਂਜੀ। ਹਾਂਜੀ।
ਮੈਨੂੰ ਆਂਹਦੇ ਤੂੰ ਇਹਨੂੰ ਇੰਨਾ ਖੁਰਾਕ ਚਾਰ ਤੇ ਵੀ ਇਹਦੀਆਂ ਦੁੱਧ ਵਾਲੀਆਂ ਨਾੜਾਂ ਹੀ ਬਲੋਕ ਕਰੀ ਫਿਰਦਾ, ਵੀ ਇਹਨੂੰ ਲੱਸੀ ਕਰ, ਫਿਰ ਇਹਨੇ ਜਾ ਕੇ ਦੁੱਧ 'ਤੇ ਆਉਣਾ, ਵੀ ਹੁਣ ਤੂੰ ਇੰਨੀ ਖੁਰਾਕ ਨਹੀਂ ਚਾਰਨੀ ਚਾਹੀਦੀ ਸੀ ਜਿੰਨੀ ਤੂੰ ਇਹਨੂੰ ਦੇਤੀ ਹੈ।
ਅੱਛਾ ਜੀ। ਵੀ ਕਈ ਵਾਰੀ। ਹੂੰ। ਹੂੰ। ਇਹ ਤਾਂ ਗੱਲ ਨਹੀਂ, ਬਹੁਤ ਸਾਰੇ ਬਰੀਡਰ ਕਹਿੰਦੇ ਆ ਵੀ ਬਾਹਲਾ ਰਾਜੀ ਪਸ਼ੂ ਵੀ ਦੁੱਧ ਨਹੀਂ ਦਿੰਦਾ।
ਹਾਂ ਜੀ, ਇਹ ਤਾਂ ਮੈਂ ਹੁਣ ਘਰੇ ਵੀ ਆਪਦਾ ਵੀ ਐਕਸਪੈਰੀਮੈਂਟ ਹੋ ਗਿਆ ਨਾ ਮੇਰਾ, ਹੋ ਗਿਆ।
ਇਹ ਤਾਂ। ਹੂੰ। ਹਾਂ, ਤਜਰਬਾ ਹੋ ਜਾਂਦਾ, ਸਹੀ ਗੱਲ ਹੈ ਜੀ।
ਹਾਂ, ਵੀ ਜ਼ਿਆਦਾ ਭਾਰਾ ਨਾ ਕਰੋ ਕੁਛ ਨੂੰ, ਜਿਹੜੀ ਚੀਜ਼ ਤੁਸੀਂ ਪਾਉਣੀ ਹੈ ਉਹ ਪਾਵਰ ਵਾਲੀ ਪਾਓ, ਤੇ ਐਵੇਂ ਨਾ ਹਰਾ ਸਿੱਟੀ ਜਾਓ ਜਾਂ ਮੂਹਰੇ ਜਾਂ ਚਾਰ ਸਿੱਟੀ ਜਾਓ ਐਵੇਂ।
ਹੂੰ। ਹੂੰ। ਪਾਵਰ ਵਾਲੀ। ਚਾਰ ਸਿੱਟੀ ਆ ਮੋਟੇ ਐਵੇਂ ਚਾ ਕਰਨਾ।
ਹਾਂ, ਬਸ ਪਸ਼ੂ ਜਿੰਨਾ ਗਾਲਾ ਵੱਢਦਾ ਓਨਾ ਤੁਹਾਡਾ ਪਸ਼ੂ ਸਿਹਤ ਬਣਦਾ।
ਹੂੰ।
ਹਾਂ,
ਸਿਹਤਮੰਦ, ਸਹੀ ਗੱਲ ਹੈ ਜੀ। ਬਾਕੀ ਧੰਨਵਾਦ ਅੰਕਲ ਜੀ।
Thank you ਜੀ, thank you. ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ ਪੰਜਾਬ ਦੇ ਵਿੱਚ ਨਾ ਪਸ਼ੂ ਧਨ, ਹਰਿਆਣਾ ਦੇਖੋ ਆਪਣੇ ਨਾਲੋਂ ਬਹੁਤ ਗਾਂਹ ਹੋ ਗਿਆ ਤੇ ਪਸ਼ੂਆਂ ਕਰਕੇ।
ਤੇ ਬਾਕੀ। ਹਾਂਜੀ।
ਤੇ ਜੇ ਹੁਣ ਆਪਾਂ ਆੜ੍ਹਤੀਆਂ ਤੇ ਗੱਦਿਆਂ ਤੇ ਲਿਟੀ ਜਾਣਾ ਤੇ ਫਿਰ ਆਪਣੀ ਆਪ ਦੀ ਸੋਚ ਹੈ।
ਸਹੀ ਗੱਲ ਹੈ।
ਤੇ ਇਹਦੇ ਆ ਜਾਂਦਾ ਦੁੱਧ ਦੇ ਪੈਸੇ ਆ ਜਾਂਦੇ ਆ। ਹੁਣ ਪਹਿਲਾਂ ਆਪਣੇ ਬਜ਼ੁਰਗਾਂ ਦੇ ਹੀ ਦੁੱਧ ਵੇਚਤਾ, ਪੁੱਤ ਵੇਚਤਾ, ਪਰ ਹੁਣ ਆਪਣੀ ਹਾਲਾਤ ਇਹ ਜਿਹੇ ਹੈ ਕਿ ਆਪਾਂ ਇਹਨੂੰ ਸਾਈਡ ਬਿਜ਼ਨਸ ਸਮਝ ਕੇ ਚੰਗਾ ਬਣਾਓ।
ਚੰਗਾ ਬਣਾਓ, ਸਹੀ ਗੱਲ ਹੈ, ਸਹਾਇਕ ਕਿੱਤਾ ਬਣਾਓ।
ਹਾਂ ਜੀ, ਹਾਂ।
ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਜੀ।